ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my another vlog and happy new year everyone. ਅੱਜ ਹੈ ਸਾਲ ਦਾ ਪਹਿਲਾ ਦਿਨ 2026 ਦਾ ਤੇ ਸਾਰਿਆਂ ਨੂੰ ਹੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਆਈ ਸੀ ਕੋਠੇ ਤੇ, ਬਸ ਨੀਚੇ ਜਾਂਦੀ ਹਾਂ, ਕੰਮ ਵਗੈਰਾ ਕਰਦੀ ਪਈ ਸੀਗੀ ਤੇ ਮਸ਼ੀਨ ਦੇ ਵਿੱਚ ਕੱਪੜੇ ਮੈਂ ਪਾਤੇ ਆ ਤੇ ਕਮਰੇ ਦੇ ਵਿੱਚ ਵੀ ਝਾੜੂ ਕੱਢਤਾ, ਬਾਕੀ ਰਹਿੰਦਾ ਹਜੇ ਤੇ ਕਿਉਂਕਿ ਮੰਮੀ ਗਏ ਹੋਏ ਆ ਗੁਰਦੁਆਰੇ ਤੇ ਬਸ ਕਮਰੇ 'ਚ ਤਾਂ ਮੈਂ ਸਫਾਈ ਕਰਤੀ ਸੀਗੀ। ਥੋੜ੍ਹਾ ਕੁ ਟਾਈਮ ਬੈਠ ਜਾਂਦੀ ਹਾਂ, ਫਿਰ ਦੇਖਦੇ ਹਾਂ ਜਦੋਂ ਮਸ਼ੀਨ ਚੱਲ ਗਈ ਫਿਰ ਮੈਂ ਕੱਢੂੰਗੀ ਕੱਪੜੇ ਮਸ਼ੀਨ ਦੇ ਵਿੱਚੋਂ। ਤੇ ਅੱਜ ਨਵਾਂ ਸਾਲ ਆ ਤੇ ਸਾਰੇ ਜਾਣੇ ਸਾਰੇ ਲਈ ਹੀ ਅਰਦਾਸ ਕਰਿਓ ਕਿ ਨਵਾਂ ਸਾਲ ਆ ਜਿਹੜਾ ਉਹ ਸਾਰਿਆਂ ਲਈ ਬਹੁਤ ਵਧੀਆ ਜਾਵੇ। 2025 ਤਾਂ ਚਲੋ ਜਿੱਦਾਂ ਦਾ ਜਾਣਾ ਸੀਗਾ ਗਿਆ, ਲੰਘ ਗਿਆ ਟਾਈਮ, ਬਟ 2026 ਵਿੱਚ ਸਾਰਿਆਂ ਨੂੰ ਤਰੱਕੀਆਂ ਮਿਲਣ, ਸਾਰਿਆਂ ਨੂੰ ਵਾਹਿਗੁਰੂ ਜੀ ਚੰਗੀ ਸਿਹਤ ਬਖਸ਼ਣ, ਮਿਹਰ ਕਰਨ ਸਾਰਿਆਂ ਦੇ ਪਰਿਵਾਰਾਂ 'ਤੇ। ਮੈਂ ਸਾਰਿਆਂ ਲਈ ਅਰਦਾਸ ਕਰਿਓ ਤੇ ਅੱਜ ਦਾ ਜਿਹੜਾ ਦਿਨ ਆ ਤੇ ਪੂਰਾ ਸਾਲ ਹੀ ਬਹੁਤ ਜ਼ਿਆਦਾ ਵਧੀਆ ਜਾਵੇ ਸਾਰਿਆਂ ਦਾ। ਜੋ ਜੋ ਵੀ ਜਿਸ ਜਿਸ ਨੂੰ ਚਾਹੀਦਾ ਵਾ ਉਹ ਉਹਨੂੰ ਮਿਲ ਜੇ, ਚੰਗਾ ਹੋਵੇ ਸਾਰਿਆਂ ਦੀ ਲਾਈਫ ਦੇ ਵਿੱਚ। ਤੇ ਬਸ ਇਹੀ ਅਰਦਾਸ ਕਰਦੇ ਆ ਸਾਰਿਆਂ ਲਈ। ਤੇ ਰੈਜ਼ੋਲੂਸ਼ਨ ਜ਼ਰੂਰ ਲਿਓ ਸਾਰੇ ਜਾਣੇ ਨਵੇਂ ਸਾਲ 'ਤੇ। ਹਰ ਸਾਲ ਮੰਮਾ ਸਾਨੂੰ ਕਹਿੰਦੇ ਹੁੰਦੇ ਆ ਕਿ ਕੁਛ ਨਾ ਕੁਛ ਰੈਜ਼ੋਲੂਸ਼ਨ ਲਓ ਵੀ ਅਸੀਂ ਆਹ ਨਹੀਂ ਕਰਾਂਗੇ ਸਾਲ ਦੇ ਵਿੱਚ ਜਾਂ ਆਹ ਆਹ ਕਰਾਂਗੇ, ਤੇ ਸਾਡੇ ਹਰ ਸਾਲ ਹੁੰਦਾ ਵਾ। ਤੇ ਮੇਬੀ ਹਜੇ ਤੱਕ ਤਾਂ ਅੱਜ ਤਾਂ ਸੁਬਾਹ ਹਜੇ ਗੱਲ ਨਹੀਂ ਹੋਈਗੀ, ਮੇਬੀ ਸ਼ਾਮ ਤੱਕ ਮੰਮੀ ਕਹਿ ਦੇ ਕਿ <laughs> ਸਾਰੇ ਜਾਣੇ ਇੱਕ ਇੱਕ ਰੈਜ਼ੋਲੂਸ਼ਨ ਲਓ। ਤੇ ਮੈਂ ਵੀ ਲੈ ਰਹੀ ਹਾਂ ਰੈਜ਼ੋਲੂਸ਼ਨ ਕਿ ਬਹੁਤ ਹਾਰਡ ਵਰਕ ਕਰਨਾ ਵਾ ਇਸ ਸਾਲ ਦੇ ਵਿੱਚ, ਸਭ ਕੁਛ ਅਚੀਵ ਕਰਨਾ ਵਾ ਜੋ ਜੋ ਵੀ ਚਾਹੀਦਾ ਵਾ। ਤੇ ਡੈਫੀਨੇਟਲੀ ਹਾਰ ਨਹੀਂ ਮੰਨਣੀ। 4 ਸਾਲ ਜਿਸ ਚੀਜ਼ ਦੇ ਪਿੱਛੇ ਪਈ ਹੋਈ ਸੀ, ਚਲੋ ਉਹ ਤਾਂ ਨਹੀਂ ਮਿਲੀ, ਬਟ ਹੁਣ ਜੋ ਮੈਂ ਸਟਾਰਟ ਕੀਤਾ ਆ ਇਸ ਚੀਜ਼ 'ਤੇ ਮੈਂ ਬਹੁਤ ਜ਼ਿਆਦਾ ਹਾਰਡ ਵਰਕ ਕਰੂੰਗੀ ਤੇ ਇਸ ਚੀਜ਼ ਲਈ ਮੈਂ ਹਾਰ ਨਹੀਂ ਮੰਨੂੰਗੀ। ਉਦੋਂ ਵੀ ਹਾਰ ਨਹੀਂ ਸੀ ਮੰਨੀ, ਬਟ ਠੀਕ ਆ, ਨਹੀਂ ਸੀ ਜੋ ਵੀ ਹੋਣਾ ਸੀ ਚਲੋ ਹੋ ਗਿਆ ਤੇ ਨਹੀਂ ਲਿਖਿਆ ਹੋਣਾ ਕਿਸਮਤ ਦੇ ਵਿੱਚ ਤੇ ਉਸ ਚੀਜ਼ ਨੂੰ। ਬਟ ਪੇਸ਼ੈਂਸ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ, ਪੇਸ਼ੈਂਸ ਵੀ ਜ਼ਰੂਰ ਰੱਖਿਓ ਤੇ ਮੈਂ ਵੀ ਰੱਖ ਰਹੀ ਹਾਂ। ਬਟ ਇੱਕ ਚੀਜ਼ 2025 ਦੇ ਵਿੱਚ ਜ਼ਰੂਰ ਮਤਲਬ ਕਿ ਚੰਗੀ ਹੋਈ ਸੀਗੀ ਮੇਰੀ ਲਾਈਫ ਦੀ ਕਿ ਮੈਂ ਮਤਲਬ ਕਿ ਕੁਛ ਕਰਨ ਬਾਰੇ ਸੋਚਿਆ, ਮਤਲਬ ਕਿ ਮੈਂ ਆਪਣਾ ਵਲੋਗਿੰਗ ਚੈਨਲ ਆ ਜਿਹੜਾ ਮੈਂ ਬਣਾਇਆ ਉਹ, ਤੇ ਹੁਣ ਮੈਂ ਇਹਨੂੰ ਹੀ ਕੰਟੀਨਿਊ ਕਰੂੰਗੀ। ਮਤਲਬ ਕਿ 2026 ਦੇ ਵਿੱਚ ਮੈਂ ਕੋਸ਼ਿਸ਼ ਕਰੂੰਗੀ, ਬਹੁਤ ਜ਼ਿਆਦਾ ਹਾਰਡ ਵਰਕ ਕਰੂੰਗੀ ਕਿ ਮੈਨੂੰ ਇਸ ਚੀਜ਼ ਵਿੱਚ ਤਾਂ ਡੈਫੀਨੇਟਲੀ ਮੈਨੂੰ ਸਕਸੈਸ ਮਿਲ ਜਾਵੇ। ਤੇ ਇਸ ਚੀਜ਼ ਲਈ ਤਾਂ ਮੈਂ ਬਿਲਕੁਲ ਹਾਰ ਨਹੀਂ ਮੰਨੂੰਗੀ, ਚਾਹੇ ਕੁਛ ਮਰਜ਼ੀ ਹੋ ਜਾਵੇ, ਤੇ ਪੂਰੀ ਮਿਹਨਤ ਕਰੂੰਗੀ। ਤੇ ਠੀਕ ਆ, ਚਲੋ ਕਰਦੇ ਹਾਂ, ਦੇਖਦੇ ਹਾਂ ਕੀ ਹੁੰਦਾ ਵਾ। ਬਟ ਪੇਸ਼ੈਂਸ ਜ਼ਰੂਰ ਰੱਖੂੰਗੀ ਮੈਂ, ਕਿਉਂਕਿ ਬਹੁਤ ਜਲਦੀ ਬਹੁਤ ਕੁਛ ਨਹੀਂ ਮਿਲਦਾ ਹੁੰਦਾ ਹੈ ਨਾ, ਬਹੁਤ ਹੌਲੀ ਹੌਲੀ ਚੀਜ਼ਾਂ ਮਤਲਬ ਕਿ ਹੁੰਦੀਆਂ ਵਾ। ਅਤੇ ਪਹਿਲਾਂ ਮੈਂ ਸੋਚਿਆ ਸੀਗਾ ਕਿ ਮੈਂ 2026 ਦੇ ਵਿੱਚ, ਮਤਲਬ ਕਿ ਨਿਊ ਈਅਰ 'ਤੇ ਮੇਰਾ ਫਸਟ ਵਲੋਗ ਆਊਗਾ ਕਿ ਮੈਂ ਨਿਊ ਈਅਰ 'ਤੇ ਸਟਾਰਟ ਕਰੂੰਗੀ। ਬਟ ਫਿਰ ਮੇਰੇ ਕੋਲ, ਮੈਂ ਅਕਤੂਬਰ ਦੇ ਵਿੱਚ ਸਟਾਰਟ ਕੀਤਾ ਸੀਗਾ। ਮੈਂ ਸੋਚਿਆ ਕਿ 2-3 ਮਹੀਨੇ ਪਏ ਆ, ਕਿਉਂ ਵੇਸਟ ਕਰਨੇ ਹੈ ਨਾ, ਚਲੋ ਹੁਣ ਹੀ ਸਟਾਰਟ ਕਰ ਦਿੰਦੇ ਹਾਂ। ਅਤੇ ਫਿਰ ਮੈਂ ਅਕਤੂਬਰ ਦੇ ਵਿੱਚ ਹੀ ਮੈਂ ਸਟਾਰਟ ਕੀਤਾ ਸੀਗਾ ਆਪਦਾ ਇਹ ਚੈਨਲ। ਪਹਿਲਾਂ ਮੈਂ ਸ਼ੋਰਟਸ ਪਾਉਂਦੀ ਹੁੰਦੀ ਸੀ, ਫਿਰ ਮੈਂ ਵਲੋਗਿੰਗ ਦਾ ਸਟਾਰਟ ਕੀਤਾ ਅਤੇ ਹੁਣ ਹੈਗੇ ਆ ਕਾਫੀ ਸਬਸਕ੍ਰਾਈਬਰ ਮੇਰੇ ਹੋ ਗਏ ਆ ਅਤੇ ਕਾਫੀ ਜ਼ਿਆਦਾ ਪਿਆਰ ਵੀ ਮਿਲਦਾ ਵਾ। ਅਤੇ I hope ਕਿ 2026 ਦੇ ਵਿੱਚ ਹੋਰ ਜ਼ਿਆਦਾ ਮਿਲੂਗਾ, ਬਸ ਇਹੀ ਉਮੀਦ ਆ। ਅਤੇ ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਸਭ ਕੁਛ ਹੋਵੇ, ਬਹੁਤ ਜਾਣੇ ਪਿਆਰ ਕਰਨ, ਬਹੁਤ ਜਾਣੇ ਸਪੋਰਟ ਕਰਨ। ਬਸ ਤੁਹਾਡਾ ਸਪੋਰਟ ਚਾਹੀਦਾ, ਪਲੀਜ਼ ਸਪੋਰਟ ਕਰਿਆ ਕਰੋ। ਅਤੇ ਬਸ ਹੁਣ ਕਰਦੇ ਹਾਂ ਕੰਮ ਖਤਮ, ਦੇਖਦੀ ਹਾਂ ਕੱਪੜੇ ਵਗੈਰਾ ਮਸ਼ੀਨ ਕਿੰਨੀ ਚੱਲ ਗਈ ਆ, ਅਤੇ ਫਿਰ ਬਸ ਕੱਪੜੇ ਕੱਢਦੇ ਹਾਂ ਮਸ਼ੀਨ ਦੇ ਵਿੱਚੋਂ ਅਤੇ ਦੇਖਦੇ ਹਾਂ ਫਿਰ ਨਿਊ ਈਅਰ ਹੁਣ ਕਿੱਦਾਂ ਜਾਂਦਾ ਵਾ। ਆਪਣੇ ਵੱਲੋਂ ਤਾਂ ਪ੍ਰੇ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਅੱਛਾ ਅੱਛਾ ਹੀ ਹੋਵੇ, ਅੱਛਾ ਅੱਛਾ ਜਾਵੇ ਸਾਰਿਆਂ ਲਈ। ਬਾਕੀ ਦੇਖਦੇ ਹਾਂ, ਚਲੋ ਜੋ ਲਿਖਿਆ ਹੁੰਦਾ ਉਹੀ ਹੋਣਾ ਹੁੰਦਾ ਹੈ ਨਾ, ਉਹਨੂੰ ਕੋਈ ਰੋਕ ਤਾਂ ਸਕਦਾ ਨਹੀਂ, ਬਟ ਕੋਸ਼ਿਸ਼ ਰਹੂਗੀ ਕਿ ਅੱਛਾ ਹੀ ਜਾਵੇ। ਅਤੇ ਹਾਂ, ਸਾਡੇ ਫਿਲਟਰ ਲੱਗ ਗਿਆ ਰਾਤ, ਮੈਂ ਫਿਲਟਰ ਨਹੀਂ, ਸੋਰੀ, ਫਿਲਟਰ ਨਹੀਂ ਲੱਗਿਆ, ਹਾਏ ਮੈਂ ਕੁਛ ਵੀ ਬੋਲ ਦਿੰਦੀ ਹਾਂ ਕਦੇ ਕਦੇ। ਗੀਜ਼ਰ ਲੱਗ ਗਿਆ ਸਾਡੇ ਕਿਚਨ ਵਾਲਾ, ਮੈਂ ਦਿਖਾਉਂਦੀ ਹਾਂ ਤੁਹਾਨੂੰ। ਰਾਤ ਮੈਂ ਅੱਛੀ ਤਰ੍ਹਾਂ ਦਿਖਾਇਆ ਨਹੀਂ ਸੀ, ਹੁਣ ਦਿਖਾਉਂਦੀ ਹਾਂ। ਦੇਖੋ, ਇਹ ਦੇਖੋ, ਲੱਗ ਗਿਆ ਕਿਚਨ ਵਾਲਾ। ਰਾਤ ਹੀ ਚਲਾ ਲਿਆ ਸੀਗਾ, ਰਾਤ ਲੱਗ ਗਿਆ ਸੀਗਾ ਅਤੇ ਰਾਤ ਵੀ ਪਾਣੀ ਗਰਮ ਕੀਤਾ ਸੀਗਾ ਅਤੇ ਅੱਜ ਸੁਬਾਹ ਵੀ ਮੰਮੀ ਨੇ ਭਾਂਡੇ ਵਗੈਰਾ ਮਾਂਜੇ ਆ ਅਤੇ ਪਾਣੀ ਗਰਮ ਕਰ ਲਿਆ ਸੀਗਾ। ਸਹੀ ਆ ਬਹੁਤ। ਦੇਖੋ ਕਿੰਨੀ ਜ਼ਿਆਦਾ ਉਹ ਹੁੰਦੀ ਆ ਨਾ ਧੁੰਦ, ਮੌਸਮ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਿਆ, ਮਤਲਬ ਹੁਣ ਮੈਨੂੰ ਲੱਗਦਾ 2 ਕੁ ਮਹੀਨੇ ਤਾਂ ਰਹੂਗਾ ਹੀ ਇੱਦਾਂ ਦਾ। ਅਤੇ ਬਾਕੀ ਦੇਖੋ ਕੀ ਬਣਦਾ, ਫਿਲਹਾਲ ਤਾਂ ਧੁੰਦ ਵਗੈਰਾ ਵੀ ਹੈਗੀ ਕਾਫੀ ਅਤੇ ਠੰਡ ਹਵਾ ਵੀ ਚੱਲੀ ਜਾਂਦੀ ਹੁਣ ਤਾਂ ਮੈਨੂੰ ਲੱਗਦਾ ਮੌਸਮ ਇੱਦਾਂ ਹੀ ਰਿਹਾ ਕਰੂਗਾ। ਅਤੇ ਫਿਲਹਾਲ ਮੈਂ ਕਰਦੀ ਹਾਂ ਬਾਕੀ ਦਾ ਕੰਮ, ਮਸ਼ੀਨ 'ਚ ਦੇਖਦੀ ਹਾਂ, ਕੱਪੜੇ ਵਗੈਰਾ ਕੱਢਦੀ ਹਾਂ ਜਾ ਕੇ ਅਤੇ ਫਿਰ ਖਾਵਾਂਗੇ ਰੋਟੀ। ਰੋਟੀ ਵੀ ਨਹੀਂ ਖਾਧੀ ਅੱਜ ਹਜੇ ਤੱਕ, 9:45 ਹੋ ਗਏ, 10 ਵੱਜਣ ਵਾਲੇ ਹੋ ਗਏ ਆ। ਹਾਂ, ਮੰਮਾ ਗੁਰਦੁਆਰੇ ਚਲੇ ਗਏ ਸੀ। ਮੰਮਾ ਨੇ ਭਰਾ ਉਹਨਾਂ ਦੀ ਰੋਟੀ ਵਗੈਰਾ ਬਣਾਈ, ਸਾਰਾ ਕੰਮ ਉੱਧਰ ਕੀਤਾ ਹੈ ਨਾ ਕਿਚਨ ਦਾ, ਅਤੇ ਉਸ ਤੋਂ ਬਾਅਦ ਮੰਮਾ ਗੁਰਦੁਆਰੇ ਚਲੇ ਗਏ ਸੀ ਨਹਾ ਕੇ। ਅਤੇ ਬਸ ਫਿਰ ਹੁਣ ਆ ਕੇ ਰੋਟੀ ਬਣਾਉਣਗੇ, ਮੇਰੀ ਅਤੇ ਮੰਮਾ ਦੀ ਰਹਿੰਦੀ ਆ ਖਾਣ ਵਾਲੀ, ਬਾਕੀ ਸਾਰੇ ਤਾਂ ਖਾ ਕੇ ਕੰਮਾਂ ਤੇ ਚਲੇ ਗਏ ਆਪਦੇ ਆਪਦੇ। ਅਤੇ ਹੁਣ ਬਸ ਜਦੋਂ ਮੰਮਾ ਆਉਂਦੇ ਆ ਫਿਰ ਖਾਂਦੇ ਹਾਂ ਰੋਟੀ ਬਣਾ ਕੇ। ਹਾਂਜੀ, ਮੈਂ ਨੇਲ ਪੇਂਟ ਉਤਾਰਤੀ ਅਤੇ ਨੇਲ ਵੀ ਥੋੜ੍ਹੇ ਥੋੜ੍ਹੇ ਕੱਟ ਕਰਤੇ ਆ, ਥੋੜ੍ਹੇ ਥੋੜ੍ਹੇ ਸੈੱਟ ਜਿਹੇ ਕਰਤੇ ਆ। ਆਹ ਤਾਂ ਚਲੋ ਟੁੱਟ ਗਿਆ ਸੀਗਾ, ਆਹ ਵੀ ਕਰਤਾ, ਆਹ ਵੀ ਕਰਤੇ, ਸਾਰੇ ਕਰਤੇ, ਇੱਧਰਲੇ ਵੀ ਕਰਤੇ ਆ।
ਬਟ ਮੇਰਾ ਜੀ ਕਰਦਾ ਪਿਆ ਕਿ ਮੈਂ ਥੋੜ੍ਹੇ ਥੋੜ੍ਹੇ ਹੋਰ ਕਰ ਦੇਵਾਂ ਤੇ ਨਹੀਂ ਤਾਂ ਫਿਰ ਟੁੱਟ ਜਾਣਗੇ, ਪਰ ਜੀਅ ਵੀ ਨਹੀਂ ਕਰਦਾ ਕੱਟਣ ਨੂੰ, ਸੋਹਣੇ ਲੱਗਦੇ ਪਏ ਹਾਲੇ। ਬਟ ਫਿਰ ਵੀ ਮੈਂ ਜੀਰਾ ਜਿਹਾ ਕਰਕੇ ਕਰਤੇ ਥੋੜ੍ਹੇ ਜਿਹੇ ਸੈੱਟ। ਅਤੇ ਨੇਲ ਪੇਂਟ ਲਗਾਉਂਦੀ ਹਾਂ। ਨੇਲ ਪੇਂਟ ਤਾਂ ਮੈਂ ਉਤਾਰਤੀ ਸੀ, ਆਹ ਵਾਲੀ ਲਗਾਉਂਦੀ ਹਾਂ। ਇਹ ਵੀ ਮੇਰਾ ਫੇਵਰੇਟ ਕਲਰ ਆ, ਬਹੁਤ ਸੋਹਣਾ ਕਲਰ ਹੈ। ਹੁਣ ਮੈਂ ਇਹ ਲਗਾਉਂਦੀ ਹਾਂ, ਮੇਬੀ ਸੁੱਕ ਜੇ ਜਲਦੀ ਜਲਦੀ। I love this colour. ਉਸ ਦਿਨ ਮੈਂ ਪਤਾ ਕਿਹੜੀ ਲਗਾਈ ਸੀ, ਦਿਖਾਉਂਦੀ ਹਾਂ। ਉਸ ਦਿਨ ਮੈਂ ਆਹ ਲਗਾਈ ਸੀ। ਇਹ ਦੋਨੋਂ ਕਲਰ ਮੇਰੇ ਫੇਵਰੇਟ ਆ। ਇਹ ਦੋਨੇ ਮੈਂ ਇਕੱਠੀਆਂ ਲੈ ਕੇ ਆਂਦੀਆਂ ਸੀਗੀਆਂ, ਬਾਘੇ ਪੁਰਾਣੇ ਲੈ ਕੇ ਆਈ ਸੀਗੀ ਮੈਂ ਉਦੋਂ। ਕੁਛ ਕੰਮ ਗਈ ਸੀ ਮਾਸੀ ਨੂੰ, I think ਕੁਛ ਕਰੀਮ ਵਗੈਰਾ ਚਾਹੀਦੀ ਸੀ ਅਤੇ ਉਹਲੇ ਕਰੀਮ ਲਿਆ ਕੇ ਦਿੱਤੀ ਸੀ ਮਾਸੀ ਨੂੰ, ਅਤੇ ਉਸੇ ਸੇਮ ਸ਼ੋਪ ਤੋਂ ਫਿਰ ਮੈਂ ਲਈਆਂ ਸੀ ਇਹ। ਉਦੋਂ ਬਾਘੇ ਪੁਰਾਣੇ ਜਾਣਾ ਪਿਆ ਸੀ ਕੁਛ ਕੰਮ, ਅਤੇ ਉਦੋਂ ਫਿਰ ਮੈਂ ਲੈ ਕੇ ਆਈ ਸੀ। ਦੋਨੋਂ ਕਲਰ ਸੇਮ ਸ਼ੋਪ ਤੋਂ ਹੀ ਲਏ ਸੀ। ਉੱਥੇ ਹੋਰ ਵੀ ਕਲਰ ਸੀ, ਇੰਨੇ ਸੋਹਣੇ ਸੋਹਣੇ ਕਲਰ ਪਏ ਸੀ ਨਾ ਉੱਥੇ। ਮੰਮਾ ਤਾਂ ਕਹਿੰਦੇ ਸੀ ਇਹਦੇ 'ਚੋਂ ਇੱਕ ਲੈ ਲਾ, ਬਟ ਮੈਂ ਕਿਹਾ ਨਹੀਂ, ਮੈਂ ਦੋਨੇ ਲੈ ਕੇ ਜਾਣੇ, ਕਿਉਂਕਿ ਮੈਨੂੰ ਦੋਨੇ ਪਸੰਦ ਆ ਗਏ ਸੀਗੇ। ਫਿਰ ਮੈਂ ਦੋਨੇ ਲੈ ਆਂਦੇ ਸੀ। ਅਤੇ ਹੁਣ ਫਿਰ ਦੁਬਾਰਾ ਜੇ ਕਦੇ ਬਾਘੇ ਪੁਰਾਣੇ ਗੇੜਾ ਵੱਜਿਆ ਤਾਂ ਮੈਂ ਜ਼ਰੂਰ ਲੈ ਕੇ ਆਉਂਗੀ ਸੇਮ ਸ਼ੋਪ ਤੋਂ ਹੀ, ਤਿੰਨ ਚਾਰ ਕਲਰ ਹੋਰ ਲੈ ਕੇ ਆਉਂਗੀ ਅਤੇ ਆਹ ਵੀ ਲੈ ਕੇ ਆਉਂਗੀ ਸੇਮ ਕਲਰ ਹੀ, ਇਹ ਦੁਬਾਰਾ ਲੈ ਕੇ ਆਉਂਗੀ। ਇਹ ਵਾਲਾ ਕਲਰ ਜਿਹੜਾ ਉਹ ਇਹਦੇ ਵਿੱਚ ਲੈ ਕੇ ਆਉਂਗੀ, ਇਹਦੇ 'ਚ ਫਿਰ ਇਹ ਸੁੱਕ ਜਾਂਦੀ ਆ, ਆਹ ਵਾਲੀ ਨਹੀਂ ਸੁੱਕਦੀ। ਅਤੇ ਇਹ ਆਹ ਵਾਲਾ ਸੇਮ ਕਲਰ ਇਹਦੇ ਵਿੱਚ ਵੀ ਪਿਆ ਸੀਗਾ, ਬਟ ਮੈਂ ਉਦੋਂ ਲਿਆ ਨਹੀਂ, ਮੈਨੂੰ ਆਹੀ ਪਸੰਦ, ਮੈਂ ਕਿਹਾ ਨਹੀਂ ਆਹ ਲੈ ਲੈਂਦੀ ਹਾਂ ਵੀ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਊਗਾ। ਬਟ ਮੈਨੂੰ ਉਦੋਂ ਪਤਾ ਹੀ ਨਹੀਂ ਸੀ ਕਿ ਇਹ ਜਲਦੀ ਸੁੱਕਦੀ ਨਹੀਂ ਗੀ। ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਉਦੋਂ ਆਹੀ ਲੈ ਕੇ ਆਉਣੀ ਸੀਗੀ, ਬਟ ਮੈਂ ਇਹ ਲੈ ਆਂਦੀ। ਹੁਣ ਮੈਂ ਲੈ ਕੇ ਆਉਂਗੀ ਆਹ ਵਾਲਾ ਕਲਰ, ਇਹਦੇ 'ਚ ਲੈ ਕੇ ਆਉਂਗੀ। ਫਿਲਹਾਲ ਤਾਂ ਚਲੋ ਆਹ ਲਗਾਉਂਦੇ ਹਾਂ ਨੇਲ ਪੇਂਟ। ਬ੍ਰਦਰ ਆ ਗਿਆ ਸੀਗਾ ਘਰੇ ਰੋਟੀ ਖਾਣ, ਉਹ ਜਸਟ ਖਾ ਕੇ ਹੁਣੇ ਗਿਆ ਵਾ, ਅਤੇ ਤਾਂ ਕਰਕੇ ਫਿਰ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ, ਨਹੀਂ ਤਾਂ ਤੁਹਾਨੂੰ ਕਦੋਂ ਦੀ ਲਗਾ ਲੈਣੀ ਸੀ, ਬਟ ਹੁਣ ਲਗਾਉਂਦੇ ਹਾਂ ਚਲੋ। ਹਾਂਜੀ, ਨੇਲ ਪੇਂਟ ਲਗਾ ਲਈ ਹੈ ਮੈਂ। ਇਹ ਕਲਰ ਨਾ ਥੋੜ੍ਹਾ ਜਿਹਾ ਲੱਗ ਰਿਹਾ ਹੋਣਾ ਵਾ ਉਹਦੇ ਵਰਗਾ ਹੀ, ਬਟ ਇਹ ਉਹ ਨਹੀਂ ਗਾ, ਕਲਰ ਡਿਫਰੈਂਟ ਆ। ਇਹਦੇ 'ਚ ਮਤਲਬ ਕਿ ਲਾਈਟ ਜਿਹੀ ਪੈਂਦੀ ਕਰਕੇ ਨਾ ਥੋੜ੍ਹਾ ਜਿਹਾ ਡਿਫਰੈਂਟ ਲੱਗਦਾ ਪਿਆ ਕਲਰ, ਬਟ ਇਹ ਕਲਰ ਹੋਰ ਆ। ਮੈਂ ਦਿਖਾਉਂਗੀ ਤੁਹਾਨੂੰ, ਮਤਲਬ ਕਿ ਕੀ ਬੋਲੀ ਜਾਂਦੀ ਹਾਂ ਮੈਂ, ਪਾਗਲ ਹੋ ਜਾਂਦੀ ਹਾਂ ਕਈ ਵਾਰੀ। ਮਤਲਬ ਕਿ ਇਹ ਕਲਰ ਆ ਜਿਹੜਾ ਉਹ ਵਾਲਾ ਨਹੀਂ ਗਾ ਜਿਹੜਾ ਮੇਰਾ ਪਹਿਲੇ ਲੱਗਿਆ ਸੀ, ਇਹ ਕਲਰ ਡਿਫਰੈਂਟ ਆ। ਅਤੇ ਇਹ ਮੈਂ ਤੁਹਾਨੂੰ ਦਿਖਾਉਂਗੀ ਬਾਹਰ ਜਾ ਕੇ, ਮਤਲਬ ਕਿ ਬਾਹਰ ਜਦੋਂ ਗਈ ਨਾ ਅਤੇ ਫਿਰ ਦਿਖਾਉਂਗੀ। ਫਿਰ ਦੇਖੋ ਇਹ ਕਲਰ ਬਿਲਕੁਲ ਮਤਲਬ ਕਿ ਜਿਹੜਾ ਹੈਗਾ ਉਹੀ ਲੱਗੂਗਾ। ਹੁਣ ਲਾਈਟ ਪੈਂਦੀ ਕਰਕੇ ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਰਿਹਾ, ਬਟ ਬਹੁਤ ਸੋਹਣਾ ਕਲਰ ਆ ਇਹ, ਬੜੀ ਅੱਛੀ ਲੱਗ ਰਹੀ ਹੈ ਲੱਗੀ ਹੋਈ। ਇੱਧਰ ਵੀ ਲਗਾਈ ਆ, ਦੋਨੋਂ ਹੈਂਡਸ 'ਤੇ ਲਗਾ ਲਈ। ਬਸ ਹੁਣ ਇਹ ਨਾ ਟੁੱਟਣ। ਕਰ ਤਾਂ ਲਏ ਆ ਵੈਸੇ, ਥੋੜ੍ਹੇ ਜਿਹੇ ਛੋਟੇ ਕਰ ਲਏ ਆ, ਬਟ ਹੁਣ ਟੁੱਟਣ ਨਾ। ਜਿੰਨਾ ਟਾਈਮ ਮੈਂ ਦੂਜੀ ਪਰਮਾਨੈਂਟ ਵਾਲੀ ਨਹੀਂ ਨਾ ਲਗਾਉਂਦੀ, ਜਿਹੜੀ ਮੇਰੇ ਪਹਿਲਾਂ ਲੱਗੀ ਹੋਈ ਸੀ, ਜਿਹੜੀ ਤੁਸੀਂ ਪਹਿਲਾਂ ਦੇਖਦੇ ਹੁੰਦੇ ਸੀ ਨਾ, ਜਿੰਨਾ ਟਾਈਮ ਮੈਂ ਉਹ ਨਹੀਂ ਨਾ ਲਗਾਉਂਦੀ, ਬਸ ਓਨਾ ਟਾਈਮ ਨੇਲ ਨਾ ਟੁੱਟਣ। ਜਦੋਂ ਉਹ ਲੱਗ ਗਈ ਫਿਰ ਤਾਂ ਨੇਲ ਸਿਕਿਉਰ ਹੋ ਜਾਂਦੇ, ਫਿਰ ਜਲਦੀ ਨਹੀਂ ਟੁੱਟਦੇ। ਅਤੇ ਬਸ ਆਈਂ ਉਹ ਹਜੇ ਥੋੜ੍ਹਾ ਜਿਹਾ ਰੁਕ ਕੇ ਲਗਾਉਂਗੀ, 1 ਵੀਕ ਰੁਕ ਕੇ, ਮਤਲਬ 6-7 ਤਰੀਕ ਤੱਕ ਦੇਖਦੇ ਹਾਂ। ਦੀਦੀ ਕਹਿੰਦੇ 6-7 ਤਰੀਕ ਤੱਕ ਲਗਾਵਾਂਗੇ, ਅਤੇ ਬਸ ਫਿਲਹਾਲ ਦੇਖਦੇ ਹਾਂ ਬਚਦੇ ਆ ਕਿ ਨਹੀਂ, ਵਿਚਾਰੇ ਟੁੱਟ ਜਾਂਦੇ ਆ। ਤੇ 3 ਵੱਜਣ ਵਾਲੇ ਆ, ਰੁੱਕ ਕੇ ਜੇ ਬਣਾਵਾਂਗੇ ਚਾਹ 4 ਕੁ ਵਜੇ। ਫਿਲਹਾਲ ਮੈਂ ਗਾਣੇ ਗਾਣੇ ਸੁਣਦੀ ਹਾਂ। ਹਾਂਜੀ, ਮੈਂ ਹੋ ਗਈ ਹਾਂ ਰੈਡੀ ਤੇ ਵੈਸੇ ਤਾਂ ਸ਼ਾਮ ਹੋ ਗਈ ਆ, ਕਾਫੀ ਟਾਈਮ ਹੋ ਗਿਆ ਟਾਈਮ। ਹਾਂ, ਹਜੇ ਸਿਰਫ 5:30 ਦਾ ਟਾਈਮ ਹੋਇਆ ਤੇ ਦੇਖੋ ਮੌਸਮ ਕਿੰਨਾ ਉਹ ਹੋਇਆ ਪਿਆ ਵਾ। ਤੇ ਅਸੀਂ ਜਾ ਰਹੇ ਹਾਂ ਕੁਛ ਖਾਣ ਨੂੰ ਲੈ ਲਈ। ਮੋਟਰਸਾਈਕਲ ਕਿੱਥੇ ਆ ਉਹਦੇ ਕੋਲ? ਆ ਮੋਟਰਸਾਈਕਲ ਤੇ ਜਾਣਾ ਸੀ, ਸਕੂਟਰੀ ਮੈਂ ਚਲਾ ਕੇ ਲੈ ਕੇ ਆਊਂ ਫਿਰ। ਗੇਟ ਬੰਦ ਕਰ ਦਾਂ ਮੈਂ। ਅਸੀਂ ਜਾ ਰਹੇ ਹਾਂ ਕੁਛ ਖਾਣ ਨੂੰ ਲੈਣ ਲਈ ਤੇ ਚੱਲਦੇ ਹਾਂ। ਰੁਕ ਜਾ,
ਫਲੈਸ਼ ਤਾਂ ਬੰਦ ਕਰ।
ਮੈਂ ਲਫੇੜਾ ਮਾਰਨਾ ਵਾ, ਬਹਿ ਲੈਂਦੇ ਕੁਝ ਨਾ ਭਕਾਈ ਨਾ ਕਰ, ਮੈਂ ਡਿੱਗ ਜਾਣਾ ਸੀਗਾ ਹੁਣੇ। ਭਕਾਈ ਕਰ ਰਿਹਾ ਸ਼ੋਰ ਭਕਾਈ। ਚਲੋ ਚੱਲੀਏ। ਮੌਸਮ ਵਾਵਾ ਖਰਾਬ ਆ, ਉਹ ਠੰਡ ਆ। ਕੀ ਕੀਤਾ? What did you do?
Stand ਨਹੀਂ ਚੱਕਿਆ ਗਿਆ।
ਪਾਗਲ, ਛੱਡ ਦੇਣਾ ਸੀ ਨਾ ਉਹਨੇ।
ਦੰਦ ਨਿਕਲ ਗਿਆ।
ਆ ਵਿਚਾਰਾ ਰਹਿ ਗਿਆ ਬਸ, ਹੁਣ ਨਹੀਂ ਭਰਿਆ ਜਾਣਾ। ਆ ਖੜ ਗਿਆ ਇਹਦਾ ਕੰਮ ਇੱਥੇ ਹੀ ਛੱਪੜ ਦਾ। ਤੇ ਚਲੋ ਚੱਲੀਏ ਕੁਛ ਖਾਣ ਲੈ।
ਯਾਰ, ਮੈਂ ਖੇਡਣੀ ਨਹੀਂ।
ਖੇਡਣ ਆਇਆ ਤਾਂ ਹੈ ਨਹੀਂ ਹਜੇ ਕੋਈ।
ਕਰਦਾ।
ਓਹੋ, ਕਿੰਨੀ ਠੰਡ ਲੱਗਦੀ ਪਈ ਆ, ਹਵਾ। ਹਾਏ, ਤੁਸੀਂ ਇੰਨੀ ਠੰਡ ਵਿੱਚ ਆਉਂਦੇ ਹੁੰਦੇ ਆ ਕੰਮ ਤਾਂ ਹੈ ਸ਼ਰਾ।
ਸਵੇਰੇ ਤਾਂ ਨਾ ਪੁੱਛ ਨਾ ਤੂੰ ਕੀ ਹਾਲ ਹੁੰਦਾ ਵਾ।
ਤਾਂ ਹੀ ਤਾਂ ਕਹੀਏ ਨੀ ਕਿੰਨੀ ਜ਼ਿਆਦਾ ਠੰਡ, ਹਵਾ ਕਿੰਨੀ ਲੱਗਦੀ ਪਈ ਆ, ਕਿੰਨਾ ਔਖਾ ਹੁੰਦਾ ਹੋਣਾ ਏ।
ਯਾਰ ਤਾਂ ਆਰਾਮ ਨਾਲ ਲੰਗਰਾਂ ਤੇ ਚਾਹ ਪੀਂਦਾ ਜਾਂਦਾ ਹੁੰਦਾ, ਕਿਤੇ ਕੱਲਾ ਹੋਵਾਂ ਨਾ ਮੈਂ ਠੰਡ ਦੇ ਵਿੱਚ ਮੈਂ ਹੁੰਦਾ ਨੀ ਕੰਮ।
ਹਾਂ, ਦੋ ਤਿੰਨ ਕੋਟ ਐਕਸਟਰਾ ਪਾ ਕੇ ਜਾਇਆ ਕਰੋ।
ਕਿੱਥੇ ਛੱਡ ਕੇ ਚੱਲ ਪਿਆ ਨਾ।
ਹਾਂ।
ਫਿਰ ਇੱਥੇ ਟੋਟਾ ਮੋਟਰ ਵਾਲੇ ਜਿਹੜੇ ਉੱਥੇ ਲੱਗੀਆਂ ਸੀਗੀ।
ਹਾਂ।
ਫਿਰ ਮੈਂ
ਹਾਂ, ਇੱਕ ਥਾਂ ਤੇ ਦੁੱਧ ਵਾਲਾ ਲੰਗਰ ਕਿੱਥੇ ਸੀਗਾ ਜਿਹੜਾ ਆਪਣੇ ਵਾਲਿਆਂ ਨੇ ਲਾਇਆ ਸੀਗਾ ਉਹ?
ਆਹ ਤਾਂ ਇੱਥੇ ਸੀਗਾ, ਚਾਹ ਦਾ ਸੀਗਾ ਵਧੀਆ ਸੀਗਾ।
ਅੱਛਾ।
ਫਿਰ ਮੈਂ ਲੱਗਿਆ ਉੱਥੇ ਨੀਵੇਂ ਪੁਲ ਤੋਂ ਚੜਿਆ, ਖੱਬੇ ਹੱਥ ਲੱਗਿਆ ਸੀ ਕਿਤੇ ਚਾਹ ਨਾਲ ਮੱਠੀਆਂ, ਆਏ ਹਾਏ ਹਾਏ।
ਹਾਂ। ਹਾਂ। ਹਾਂ।
ਫਿਰ ਉੱਥੇ ਤਿੰਨ ਮੱਠੀਆਂ ਲਈਆਂ ਮੈਂ।
ਆਹਾ।
ਇੱਕ ਮੱਠੀ ਖਾਧੀ, ਦੋ ਕੰਮ ਤੇ ਲੈ ਗਿਆ।
ਅੱਛਾ।
ਦੋ ਫਿਰ ਕੰਮ ਤੇ ਖਾਧੀਆਂ ਚਾਹ ਦੇ ਨਾਲ।
ਹੂੰ, ਕੰਮ ਤੇ ਕੌਣ ਸੀ ਤੇਰੇ ਨਾਲ? ਸੀਗਾ ਕੋਈ ਕਿ ਇਕੱਲਾ ਹੀ ਸੀ ਅੱਜ?
ਬੰਦਾ ਸੀਗਾ ਇੱਕ ਨਾਲ, ਉਹ ਖਾਂਦਾ ਨਹੀਂ ਸੀ ਮੱਠੀਆਂ। ਮੈਂ ਕਿਹਾ ਲਿਆ ਫੜ ਲਾ ਫਿਰ ਮੱਠੀਆਂ।
ਅੱਛਾ।
ਮੈਂ ਕਿਹਾ ਲੈ ਖਾ ਲੂਗਾ। ਮੱਠੀਆਂ ਬਹੁਤ ਹੀ ਜੇ ਹੁਣ ਕਣੀਆਂ ਆ ਗਈਆਂ ਨਾ ਫਿਰ ਮੈਂ ਮੁੜ
ਓਹੋ, ਠੰਡ ਹੀ ਬੜੀ ਆ। ਸੱਚ ਮੀਂਹ ਅੱਜ ਲਿਖਿਆ ਸੀਗਾ, 49% ਲਿਖਿਆ ਸੀਗਾ ਅੱਜ ਮੀਂਹ ਆਊਗਾ।
ਕਈ ਜਾਂਦਾ ਵੇਲੇ ਸਾਰੀ ਦਿਹਾੜੀ ਨਿਕਲਿਆ ਨੀ।
ਮੀਂਹ ਨੇ ਥੋੜਾ ਜਿਹਾ ਫਰਕ ਪਾਊਗਾ
ਮੀਂਹ ਪੈ ਜੇ ਨਾ, ਸਿੱਧੀ ਠੰਡ ਪੈਣ ਲੱਗ ਜਾਂਦੀ ਆ।
ਮੌਸਮ ਨੂੰ। ਹਾਂ, ਪਰ ਹਜੇ ਤਾਂ ਤਰੇਲ ਤਰੇਲ ਪੈਂਦੀ ਆ ਹੁਣ ਤਾਂ। ਦੇਖੋ ਇੱਕ ਅੱਧੇ ਦਿਨ ਦੇ ਵਿੱਚ ਆਊਗਾ ਵੈਸੇ ਤਾਂ ਮੀਂਹ।
ਇਹ ਵਾਲੀ ਜਿਹੜੀ ਠੰਡ ਆ ਨਾ, ਇਹ ਬਿਮਾਰ ਕਰਦੀ ਆ।
ਉਹ ਤਾਂ ਕਰਨਾ ਹੀ ਆ। ਤਾਂ ਹੀ ਤਾਂ ਅੱਗੇ ਮੈਂ ਸਵੇਰੇ ਅੱਜ ਕਹੀ ਜਾਂਦੀ ਸੀ, ਮੈਂ ਕਿਹਾ ਮੂੰਹ ਵਗੈਰਾ ਵੀ ਢੱਕ ਕੇ ਜਾਇਓ, ਆਪਦਾ ਸਾਰਾ ਕੁਝ ਲੈ ਕੇ ਜਾਇਓ, ਸਿੱਧਾ ਹੀ ਮੂੰਹ ਨੂੰ ਹਵਾ ਪਊਗੀ ਨੱਕ ਨੂੰ।
ਉਹ ਦੇ ਨਾਲ।
ਓ ਬਰਨ ਆਊਟ ਆ ਗਿਆ, ਬਰਨ ਆਊਟ।
ਉਹ ਅੱਜ ਹੈ ਹੀ ਨਹੀਂ ਸੀ ਸੱਚੀ, ਲੈ ਮੈਂ ਜਾਂਦਾ।
ਲੈ ਭਕਾਈ ਜੀ ਨਾ ਕਰ ਹੁਣ ਤੂੰ ਐਵੇਂ ਇੱਥੇ ਤੱਕ ਆ ਕੇ।
ਓਏ ਸੱਚੀ ਸੱਚੀ ਕਹਿਣਾ, ਬ੍ਰਦਰ ਸਾਲਿਆਂ ਦੇ ਚੱਲਦੇ ਆ।
ਖੁਸ਼ੀ ਭਕਾਈ ਜੀ ਨਾ ਕਰ ਐਵੇਂ। ਅਲੇ ਖੜੇ ਤਾਂ ਹੈਗੇ ਆ, ਉੱਲੂ ਆ ਜੇ ਡਰਾਈ ਜਾਂਦਾ ਐਵੇਂ। ਜਾ ਵੇ ਭਰਾਵਾ, ਡਰਾਤਾ ਸੀਗਾ। ਆ ਗਏ, ਆ ਗਏ, ਬਰਨ ਆਊਟ ਵਾਲਿਆਂ ਦੇ ਆ ਗਏ। ਕਿੰਨੀ ਭੀੜ ਆ, ਉਹ ਨਿਊ ਇਅਰ ਕਰਕੇ ਆ। ਰੋਕ ਲਾ। 10 ਮੈਨਿਊ ਤੇ ਇੱਕ ਫਿਰ ਉਹ ਦੇਖ ਲੈਨੇ ਆ।
ਦੇਖ।
ਫਾਈਨਲੀ ਆਰਡਰ ਸਾਡਾ ਹੋ ਗਿਆ ਡਨ ਇੰਨੇ ਟਾਈਮ ਤੋਂ ਬਾਅਦ। ਹਾਂਜੀ, ਬਸ ਸਾਡਾ ਆਰਡਰ ਆ ਜਿਹੜਾ ਰੈਡੀ ਹੋਣ ਵਾਲਾ ਵਾ ਤੇ ਫਿਰ ਚੱਲਦੇ ਆ ਬਸ ਆਰਡਰ ਲੈ ਕੇ, ਤੇ ਮੇਬੀ ਗੋਲ ਗੱਪੇ ਵੀ ਖਾ ਕੇ ਜਾਈਏ। ਪਲੈਨਿੰਗ ਤਾਂ ਹੈਗੀ, ਕਹਿ ਰਿਹਾ ਵਾ ਕਿ ਗੋਲ ਗੱਪੇ ਖਾਣੇ ਆ। ਸੋ ਦੇਖਦੇ ਆ ਹੁਣ ਕੀ ਕਰਦੇ ਆ, ਖਾਣੇ ਆ ਜਾਂ ਨਹੀਂ। ਫਿਲਹਾਲ ਤਾਂ ਆਰਡਰ ਲੈਂਦੇ ਆ, ਆਰਡਰ ਲੈ ਕੇ ਫਿਰ ਚੱਲਦੇ ਆ ਘਰੇ। ਕੀ ਕੀ ਹੈਗਾ?
ਪੂਰਾ ਹੀ ਆ।
ਆਹ ਤਾਂ ਫੜ ਦਸਤਾਨੇ ਤੇ ਉਹ।
ਚਾਬੀ ਦੇ ਮੈਨੂੰ, ਦਸਤਾਨੇ ਪਾਉਣ ਦੇ।
ਚਾਬੀ ਕਿੱਧਰ ਗਈ?
ਮੱਲਵੇੜਾ ਮਾ ਤੇਰੇ ਕੋਲੇ ਹੀ ਸੀ।
ਆਹ ਵੇਲੇ ਹੱਥ ਵਿੱਚ ਟੰਗੀ ਹੋਈ ਆ, ਪਕੜ। ਕੀਜ਼ ਲੈ ਲਓ, ਕੀਜ਼। ਫਾਈਨਲੀ ਹੋ ਗਿਆ ਰੈਡੀ ਆਰਡਰ ਤੇ ਚੱਲਦੇ ਆ ਘਰੇ। ਘਰੇ ਨਹੀਂ, ਗੋਲ ਗੱਪੇ। ਆਈ ਤੂੰ ਪਹਿਲਾਂ ਵੀ ਮੈंने ਸਿੱਟਣਾ ਸੀਗਾ। ਆਇਆ, ਚਲੋ ਜੀ ਚੱਲੀਏ, ਬਹੁਤ ਟਾਈਮ ਲਾਤਾ ਇਹਨਾਂ ਨੇ।
ਮੈਂ ਕਿਹਾ ਸੀ ਉਹਨੂੰ ਦਵਾ ਕੇ ਲਿਆ।
ਹੋ ਹੋ ਹੋ, ਧਿਆਨ ਨਾਲ ਚੱਲੀ ਭਰਾਵਾ, ਹੁਣ ਹੈ ਵੀ ਨਵਾਂ ਸਾਲ ਆ।
ਮੈਨੂੰ ਨਾ ਦੱਸ ਦੇ।
ਬੀਬੀ ਜੀ ਵਿਚਾਲੇ ਹੀ ਅੜੀ ਜਾਂਦੀ, ਲੰਘ ਜਾ ਦੱਸ ਤੂੰ। ਕਮਾਲ ਹੀ ਕਰਦੀਆਂ ਹੁੰਦੀਆਂ ਕਈ ਕਈ ਬੁੜੀਆਂ ਤੇ ਜਮਾਂ ਹੀ। ਚਲੋ ਜੀ, ਮਿਲਦੇ ਆਂ ਜੀ ਘਰੇ ਪਹੁੰਚ ਕੇ।
ਮੈਂ ਦੇ ਦਿੰਦਾ ਵਾਂ।
ਹੈਗੇ ਆ। ਹਾਂਜੀ, ਪਹੁੰਚ ਗਏ ਅਸੀਂ ਘਰੇ ਤੇ ਦੇਖੋ ਕੀ ਕੀ ਲੈ ਕੇ ਆਏ ਆ ਖਾਣ ਨੂੰ।
ਡਰਾਈ ਮਨਚੂਰੀਅਨ ਵੀ ਲਿਆਂਦੇ, ਛੇਤੀ ਕਰ।
ਗੋਲ ਗੱਪੇ ਤਾਂ ਬਿਮਾਰ ਹੋਣ ਵਾਲਾ ਕੰਮ ਹੀ ਆ, ਪਾਣੀ ਠੰਡਾ ਠੰਡਾ ਹੋਊਗਾ ਇਹਨਾਂ ਦਾ। ਡਰਾਈ ਮਨਚੂਰੀਅਨ ਲੈ ਕੇ ਆਂਦੇ ਆ, ਸਪਰਿੰਗ ਰੋਲ ਜਿਹੇ ਜਿਹੜੇ ਹੁੰਦੇ ਉਹ ਲੈ ਕੇ ਆਂਦੇ ਆ ਤੇ ਬਰਗਰ ਆਂਦਾ। ਹੁਣ ਖਾਂਦੇ ਆ, ਚਲੋ। ਹਾਂਜੀ, ਦੁੱਧ ਰੱਖਿਆ ਹੋਇਆ ਸੀ ਉਬਾਲੇ ਲਈ, ਸਾਰਾ ਕੁਝ ਖਾ ਪੀ ਲਿਆ ਤੇ ਵੱਡਾ ਭਰਾ ਤਾਂ ਵੈਸੇ ਹੀ ਨਹੀਂ ਘਰੇ ਹੈਗਾ, ਉਹ ਤਾਂ ਗਿਆ ਹੋਇਆ ਵਾ ਆਊਟਲੈਟ ਗਿਆ ਮੇਬੀ ਘੁੰਮਣ ਲਈ। ਤੇ ਬਸ ਡਿਨਰ ਵਗੈਰਾ ਤਾਂ ਅੱਜ ਬਣਨਾ ਨਹੀਂ, ਜੇ ਬਣਿਆ ਤਾਂ ਇੱਕ ਅੱਧੀ ਰੋਟੀ ਵਗੈਰਾ ਖਾਣੀ ਹੋਊਗੀ, ਉਹ ਬਾਅਦ ਵਿੱਚ ਬਣਾ ਦਾਂਗੇ ਜਿਹਨੇ ਵੀ ਖਾਣੀ ਹੋਈ। ਤੇ ਸਬਜ਼ੀ ਵਗੈਰਾ ਛੋਲੇ ਪਨੀਰ ਦੀ ਬਣੀ ਪਈ ਆ ਤੇ ਆਟਾ ਵਗੈਰਾ ਵੀ ਗੁੰਨਿਆ ਪਿਆ, ਆਪੇ ਬਣਾ ਦੂੰਗੀ ਜੇ ਕਹਿਣਗੇ ਤਾਂ ਰੋਟੀ। ਤੇ ਬਸ, ਤੇ ਅੱਜ ਦਾ ਨਿਊ ਇਅਰ ਬਸ ਇੱਦਾਂ ਦਾ ਗਿਆ। ਨਿਊ ਇਅਰ ਦਾ ਚਾਅ ਹੁੰਦਾ, ਹਾਂ ਨਿਊ ਇਅਰ ਆਊਗਾ, ਨਿਊ ਇਅਰ ਆਊਗਾ, ਪਤਾ ਨਹੀਂ ਕਿੱਦਾਂ ਸੈਲੀਬ੍ਰੇਟ ਕਰਨਾ, ਕਾਹਦਾ ਸੈਲੀਬ੍ਰੇਸ਼ਨ ਆਈ ਲੰਘ ਜਾਂਦੇ ਆ ਦਿਨ। ਇੱਦਾਂ ਹੀ ਲੱਗਿਆ ਜਿੱਦਾਂ ਨੋਰਮਲ ਹੁੰਦਾ ਵਾ, ਸਾਰਾ ਦਿਨ ਰਜਾਈ ਵਿੱਚ ਬੈਠ ਕੇ ਕੱਢ ਲਿਆ। ਤੇ ਬਸ ਲੰਘ ਗਿਆ ਦਿਨ, ਨੋਰਮਲ ਜਿਹਾ ਹੀ ਦਿਨ ਸੀਗਾ, ਕੁਛ ਖਾਸ ਤਾਂ ਨਹੀਂ ਸੀ। ਤੇ ਹੁਣ ਜ਼ਰੂਰ ਬਸ ਚਲੇ ਗਏ ਸੀ ਅੱਜ, ਤੇ ਜਾ ਕੇ ਉੱਥੇ ਕਾਫੀ ਟਾਈਮ ਲੱਗ ਗਿਆ ਸੀ, ਬੈਠੇ ਰਹੇ ਸੀ ਕਿਉਂਕਿ ਉੱਥੇ ਭੀੜ ਕਾਫੀ ਹੁੰਦੀ ਹੈ ਨਾ, ਤਾਂ ਕਰਕੇ। ਤੇ ਬਸ ਉੱਥੇ ਬੈਠੇ ਸੀਗੇ ਤੇ ਲੈ ਕੇ ਆਪਦਾ ਔਡਰ ਆ ਗਏ ਸੀ ਘਰੇ। ਤੇ ਬਸ ਲੰਘ ਗਿਆ ਅੱਜ ਦਾ ਦਿਨ ਇੱਦਾਂ ਹੀ। ਤੇ ਬਸ I hope so ਕਿ ਸਾਲ ਆ ਜਿਹੜਾ, ਸਾਲ ਵਧੀਆ ਲੰਘ ਜੇ, ਕਿਉਂਕਿ ਸਾਲ ਬਹੁਤ ਵੱਡਾ ਹੁੰਦਾ, 365 ਦਿਨ ਹੁੰਦੇ ਆ। ਇੱਕ ਤਾਂ ਚਲੋ ਚਲਾ ਗਿਆ, 364 ਦਿਨ ਰਹਿ ਗਏ ਆ। ਤੇ I hope ਵਧੀਆ ਵਧੀਆ ਜਾਵੇ। ਤੇ ਬਸ ਜੀ, ਇਹ ਸੀਗਾ ਨਿਊ ਇਅਰ ਦਾ ਦਿਨ। ਤੇ ਅੱਜ ਦੇ ਵਲੌਗ ਨੂੰ ਕਰਦੀ ਹਾਂ ਮੈਂ ਇੱਥੇ ਖਤਮ, ਤੇ ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਤੇ ਦੇਖੋ ਆਹ ਏ ਨੇਲ ਪੇਂਟ ਦਾ ਕਲਰ ਇੱਥੇ ਸਹੀ, ਇਹ ਇੱਥੇ ਸਹੀ ਲੱਗਦਾ ਇੱਦਾਂ, ਆਹ ਏ ਸਹੀ ਕਲਰ। Bye bye.